ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਦੇ ਵਿੱਚ ਇੱਕ ਤਾਕਤਵਰ ਸ਼ੇਰ ਰਹਿੰਦਾ ਸੀ। ਉਹ ਜੰਗਲ ਦਾ ਰਾਜਾ ਸੀ। ਸਭ ਜਾਨਵਰ ਉਸ ਤੋਂ ਡਰਦੇ ਸਨ, ਪਰ ਉਹ ਬਿਨਾਂ ਕਾਰਨ ਕਿਸੇ ਨੂੰ ਮਾਰਦਾ ਨਹੀਂ ਸੀ। ਜੰਗਲ ਦੇ ਨੇੜੇ ਇੱਕ ਕਿਸਾਨ ਰਹਿੰਦਾ ਸੀ। ਉਸ ਕੋਲ ਦੋ ਬੈਲ ਸਨ, ਮੋਥੂ ਅਤੇ ਲੱਭੂ। ਇੱਕ ਦਿਨ ਮੋਥੂ ਬਿਮਾਰ ਹੋ ਗਿਆ। ਕਿਸਾਨ ਨੇ ਬੜੀ ਦਵਾਈਆਂ ਦਿੱਤੀਆਂ, ਪਰ ਕੋਈ ਫਾਇਦਾ ਨਹੀਂ ਹੋਇਆ। ਉਸ ਨੂੰ ਲੱਗਿਆ ਕਿ ਮੋਥੂ ਹੁਣ ਨਹੀਂ ਬਚੇਗਾ, ਇਸ ਲਈ ਉਹ ਉਸ ਨੂੰ ਜੰਗਲ ਦੇ ਨੇੜੇ ਛੱਡ ਆਇਆ। ਪਰ ਜੰਗਲ ਦੀ ਹਵਾ, ਸਾਫ਼ ਪਾਣੀ ਅਤੇ ਹਰੀ ਭਰੀ ਘਾਹ ਦੇ ਕਾਰਨ ਮੋਥੂ ਹੌਲੀ-ਹੌਲੀ ਠੀਕ ਹੋ ਗਿਆ। ਪਰ ਕੁਝ ਦਿਨਾਂ ਵਿੱਚ ਉਹ ਮੁੜ ਤੰਦਰੁਸਤ ਤੇ ਤਾਕਤਵਰ ਹੋ ਗਿਆ। ਹੁਣ ਉਹ ਜੰਗਲ ਵਿੱਚ ਖੁਸ਼ੀ ਨਾਲ ਘੁੰਮਦਾ ਸੀ। ਇੱਕ ਦਿਨ ਮੋਥੂ ਨੇ ਜ਼ੋਰ ਨਾਲ ਮੂੰਹ ਦੀ ਆਵਾਜ਼ ਕੱਢੀ, ਮੂੰਹ! ਇਹ ਭਾਰੀ ਆਵਾਜ਼ ਸਾਰੇ ਜੰਗਲ ਵਿੱਚ ਫੈਲ ਗਈ। ਸ਼ੇਰ ਡਰ ਗਿਆ। ਉਸ ਨੂੰ ਲੱਗਾ ਕਿ ਜੰਗਲ ਵਿੱਚ ਕੋਈ ਭੈੜਾ ਤੇ ਤਾਕਤਵਰ ਜਾਨਵਰ ਆ ਗਿਆ ਹੈ। ਸ਼ੇਰ ਦੇ ਕੋਲ ਦੋ ਸਿਆਰ ਰਹਿੰਦੇ ਸਨ, ਝਟਕੂ ਅਤੇ ਫਲਕੂ। ਝਟਕੂ ਨੇ ਕਿਹਾ, "ਮਹਾਰਾਜ, ਮੈਂ ਵੇਖ ਕੇ ਆਉਂਦਾ ਹਾਂ।" ਝਟਕੂ ਉੱਥੇ ਪਹੁੰਚਿਆ ਤੇ ਉਸ ਨੇ ਵੇਖਿਆ ਕਿ ਇਹ ਕਿਸੇ ਰਾਖਸ਼ ਦੀ ਆਵਾਜ਼ ਨਹੀਂ, ਸਗੋਂ ਇੱਕ ਸਾਧਾਰਨ ਪਰ ਮਜ਼ਬੂਤ ਬੈਲ ਮੋਥੂ ਦੀ ਆਵਾਜ਼ ਸੀ। ਮੋਥੂ ਬਿਲਕੁਲ ਨਿਰਦੋਸ਼ ਸੀ। ਝਟਕੂ ਨੇ ਮੋਥੂ ਨਾਲ ਗੱਲ ਕੀਤੀ ਤੇ ਸ਼ੇਰ ਕੋਲ ਵਾਪਸ ਆ ਕੇ ਕਿਹਾ, "ਮਹਾਰਾਜ, ਉਹ ਬੈਲ ਬੜਾ ਚੰਗਾ ਹੈ। ਤੁਸੀਂ ਚਾਹੋ ਤਾਂ ਉਸ ਨਾਲ ਦੋਸਤੀ ਕਰ ਸਕਦੇ ਹੋ।" ਸ਼ੇਰ ਨੇ ਮੋਥੂ ਨੂੰ ਬੁਲਾਇਆ। ਦੋਵਾਂ ਦੀ ਗੱਲਬਾਤ ਹੋਈ ਅਤੇ ਦੋਵੇਂ ਅਸਲ ਦੋਸਤ ਬਣ ਗਏ। ਜੰਗਲ ਵਿੱਚ ਸ਼ਾਂਤੀ ਆ ਗਈ। ਪਰ ਝਟਕੂ ਨੂੰ ਇਹ ਦੋਸਤੀ ਬਿਲਕੁਲ ਚੰਗੀ ਨਹੀਂ ਲੱਗੀ। ਉਸ ਨੂੰ ਲੱਗਿਆ ਕਿ ਹੁਣ ਸ਼ੇਰ ਉਸ ਦੀ ਗੱਲ ਨਹੀਂ ਸੁਣੇਗਾ। ਇਸ ਲਈ ਉਸ ਨੇ ਚਾਲ ਚੱਲੀ। ਉਹ ਸ਼ੇਰ ਦੇ ਕੋਲ ਗਿਆ ਅਤੇ ਕਹਿੰਦਾ, "ਮਹਾਰਾਜ, ਮੋਥੂ ਹੁਣ ਤੁਹਾਡੀ ਰਿਆਸਤ ਲੈਣਾ ਚਾਹੁੰਦਾ ਹੈ।" ਫਿਰ ਉਹ ਮੋਥੂ ਕੋਲ ਗਿਆ ਅਤੇ ਕਹਿੰਦਾ ਹੈ ਕਿ ਮੋਥੂ, ਸ਼ੇਰ ਹੁਣ ਤੇਰੇ ਤੋਂ ਨਾਰਾਜ਼ ਹੈ, ਉਹ ਤੈਨੂੰ ਮਾਰਨਾ ਚਾਹੁੰਦਾ ਹੈ। ਹੌਲੀ-ਹੌਲੀ ਦੋਵਾਂ ਦੇ ਮਨ ਵਿੱਚ ਡਰ ਅਤੇ ਸ਼ੱਕ ਪੈਦਾ ਹੋ ਗਿਆ। ਜੋ ਦੋਸਤ ਸਨ, ਉਹ ਆਪਸ ਵਿੱਚ ਡਰਨ ਲੱਗ ਪਏ। ਇੱਕ ਦਿਨ ਗੱਲ ਇੰਨੀ ਵੱਧ ਗਈ ਕਿ ਸ਼ੇਰ ਅਤੇ ਮੋਥੂ ਆਪਸ ਵਿੱਚ ਟਕਰਾ ਗਏ। ਦੋਵਾਂ ਵਿੱਚ ਭਿਆਨਕ ਲੜਾਈ ਹੋਈ ਅਤੇ ਅੰਤ ਵਿੱਚ ਸ਼ੇਰ ਨੇ ਮੋਥੂ ਨੂੰ ਮਾਰ ਦਿੱਤਾ। ਲੜਾਈ ਦੇ ਬਾਅਦ ਸ਼ੇਰ ਨੂੰ ਬੜਾ ਪਛਤਾਵਾ ਹੋਇਆ। ਉਸ ਨੂੰ ਸਮਝ ਆਇਆ ਕਿ ਉਸ ਨੇ ਆਪਣੇ ਸੱਚੇ ਦੋਸਤ ਨੂੰ ਗਲਤਫਹਿਮੀ ਕਰਕੇ ਖੋ ਦਿੱਤਾ ਹੈ। ਸਿੱਖ: ਦੂਜਿਆਂ ਦੀਆਂ ਗੱਲਾਂ ਵਿੱਚ ਆ ਕੇ ਦੋਸਤ ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਗਲਤਫਹਿਮੀ ਦੋਸਤੀ ਤੋੜ ਦਿੰਦੀ ਹੈ।